ਯਾਰ ਆਹ ਡੈਨ ਕੂਪਰ ਗਾਣੇ ਦੇ ਵਿੱਚ Iqbal ਨੇ ਕਿਹਨੂੰ ਕਿਹਨੂੰ ਠੋਕਤਾ, ਸੁਣ ਕੇ ਦੱਸੋ ਕਿਹਨੂੰ ਕਿਹਨੂੰ ਰੁਕਿਆ।
ਵੈਰੀ ਕੰਬਣ ਮੈਦਾਨੇ ਮਾਰ ਰਿੰਗ ਆ ਗਿਆ, ਜਾਵਾਂ ਚੱਪਲਾਂ ਚ ਲੋਕ ਕਹਿੰਦੇ ਕਿੰਗ ਆ ਗਿਆ।
ਹਾਂ, ਤੇ ਕੈਂਗ ਆ ਗਿਆ।
ਹਿੱਕਾਂ ਪਾੜਦਾ ਵਲੈਤੀ ਟੂਲ ਮਾਰੇ ਬੜਕਾਂ, ਸਾਰੇ ਧੱਕਦਾ ਬਜੂਕੇ ਵਾਂਗੂ ਜਦੋਂ ਖੜਕਾਂ। ਵੈਲੀ ਫਿਰਦਾ ਮੈਦਾਨਾਂ ਵਿੱਚ ਵੇਲ ਕਰਦਾ, ਕੋਡੇ ਕਰਦਾ ਗਦਾਰ ਦੱਲੇ ਫੇਲ ਕਰਦਾ।
ਯਾ ਓਏ ਹੋਏ
ਹਿੱਕ ਬਣ ਜੂ ਫਲਾਦ ਕਿਤੇ ਪਈ ਭੀੜ ਤੇ, ਅੱਖਾਂ ਮੀਚ ਕੇ ਨਿਸ਼ਾਨਾ ਸੱਟ ਮਾਰਾਂ ਰੀੜ ਤੇ। ਤੇਰੇ ਜੱਟ ਦੀ ਸਟੀਲ ਬਾਡੀ ਗੋਲੀ ਡੀਕਦੀ, ਬਾਹਰ ਡੀਕਦੇ ਸੱਜਣ ਘਰੇ ਹੋਣੀ ਡੀਕਦੀ।
ਓਏ ਹੋਏ ਹੋਏ। ਹਾਂ,
ਕਹਾਣੀ ਲਿਖੂੰਗਾ ਉਹਦੇ ਚ ਦੱਸੂ ਦੱਲਾ ਕੌਣ ਸੀ, ਆ ਕੇ ਜ਼ਿਲ੍ਹੇ ਚ ਪੁੱਛੀ ਕੇ ਵੈਲੀ ਬੱਲਾ ਕੌਣ ਸੀ।
ਆ ਕੌਣ ਸੀ?
ਵੋਟ ਮਾਝੇ ਚ ਪਊ ਤੇ ਦੱਸੂ ਕੌਣ ਟੌਪ ਤੇ, ਕੋਈ ਵੇਰਦਾ ਅੱਗੇ ਨਹੀਂ Iqbal ਤੋਪ ਦੇ।
ਹਾਂ, ਮਾਝੇ ਵਾਲਾ ਦਾ ਫਿਰ ਟੌਪ ਤੇ Iqbal ਹੀ ਹੈ, ਦੱਸੋ ਫਿਰ ਕਮੈਂਟ ਕਰਕੇ।
ਨੱਪਾਂ ਸਿਰੀਆਂ ਪੱਬਾਂ ਨਾਲ ਨਹੀਂਓ ਪੈਰ ਹਿੱਲਦੇ, ਜਾਵਾਂ ਸੱਜਣ ਬਣਾਉਣ ਅੱਗੋਂ ਵੈਰ ਮਿਲਦੇ।
ਹਾਂ,
ਲੱਕੋਂ ਤੋੜਦਾ ਹੰਕਾਰ ਰਾਜ ਹੱਕ ਨਾ ਕਰਾਂ, ਸਾਡੀ ਬੋਲਦੀ ਬੰਦੂਕ ਬੱਕ ਬੱਕ ਨਾ ਕਰਾਂ।
ਨਾ ਕਰਾਂ
ਖੁਸ਼ੀ ਸੱਜਣ ਮਨਾਉਂਦੇ ਫੈਰ ਅੱਸੀ ਕਰਦਾ, ਵੀਹਾਂ ਲੈਣਾ ਚ ਸਟਾਰ ਵੱਡੇ ਖੱਸੀ ਕਰਦਾ।
ਕੱਸੀ ਕਰਦਾ।